ਇੱਕ ਮਾਂ ਆਪਣੇ ਪੁੱਤ ਕੋਲ ਬਾਹਰਲੇ ਦੇਸ਼ ਜਾਂਦੀ ਹੈ ਤੇ ਪੁੱਤ ਉਸ ਨੂੰ ਆਪਣੇ ਟਰਾਲੇ ਵਿੱਚ ਹੀ ਨਾਲ ਹੀ ਲੈ ਜਾਂਦਾ ਕਿ ਆ ਮਾਤਾ ਤੈਨੂੰ ਘੁਮਾ ਕੇ ਲਿਆਉਣਾ ਵਾ। ਤੇ ਪੁੱਤ ਜਦੋਂ ਟਰਾਲਾ ਸਟਾਰਟ ਕਰਦਾ ਤਾਂ ਉਵੇਂ ਹੀ ਤੋਰਨ ਲੱਗਦਾ ਬਿਨਾਂ ਧੂਫ ਬੱਤੀ ਕੀਤੇ, ਬਿਨਾਂ ਗੁਰੂਆਂ ਨੂੰ ਯਾਦ ਕੀਤੇ। ਤੇ ਮਾਤਾ ਪਿੱਛੋਂ ਕਹਿੰਦੀ ਕਿ ਪੁੱਤ ਧੂਫ ਲਾ ਕੇ ਤੁਰਿਆ ਕਰ, ਆਹ ਡੱਬਿਆਂ 'ਚ ਰੱਖ ਲਿਆ ਕਰ ਧੂਫ, ਮਿੱਟੀ ਪਾ ਲੈ ਇਹਨਾਂ 'ਚ, ਇਹਨਾਂ 'ਚ ਲਾ ਲਿਆ ਕਰ। ਤੇ ਪੁੱਤ ਆਂਦਾ ਇੱਥੇ ਤਾਂ ਅਸੀਂ ਚਾਹ ਪਾਣੀ ਰੱਖਦੇ ਹਾਂ, ਇਸ ਕਰਕੇ ਮੈਂ ਧੂਫ ਨਹੀਂ ਲਾ ਸਕਦਾ, ਇੱਧਰ ਅੱਗ ਲੱਗ ਸਕਦੀ ਹੈ, ਉਹ ਕੰਮ ਸਾਰਾ ਪਿੰਡਾਂ ਵਿੱਚ ਹੀ ਹੁੰਦਾ ਹੈ, ਅਸੀਂ ਇੱਧਰ ਧੂਫ ਨਹੀਂ ਲਾਉਂਦੇ, ਅਸੀਂ ਇਕੱਲਾ ਪਰਫਿਊਮ ਹੀ ਲਾਉਂਦੇ ਹਾਂ। ਤੇ ਮਾਤਾ ਜੀ ਉਹਨਾਂ ਨੂੰ ਧੂਫ ਲਾਉਣ ਲਈ ਕੀ ਕੀ ਆਈਡੀਆ ਦਿੰਦੇ ਨੇ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
ਧੂਫ ਲਾ ਕੇ ਤੋਰਿਆ ਕਰ।
ਕੀ ਟਰੱਕ?
ਹੋਰ।
ਓਹੋ ਬੀਬੀ, ਇੱਥੇ ਕੌਣ ਧੂਫ ਲਾਉਂਦਾ?
ਲੈ ਤੂੰ ਨਾ
ਅੱਗ ਲੱਗ ਜੂਗੀ ਇੱਥੇ, ਆਏ ਨਹੀਂ ਲਾਊਡ ਬੀਬੀ, ਉਹ ਪਿੰਡਾਂ ਵਾਲੇ ਟਰੱਕ ਹੀ ਆ ਜਿਹੜੇ ਉੱਥੇ ਲਾ ਲੈਂਦੇ ਆ।
ਲਾਏ ਹੁੰਦੇ ਉੱਥੇ ਲੋਕਾਂ ਨੇ।
ਨਹੀਂ ਨਹੀਂ ਬੀਬੀ, ਇੱਥੇ ਨਹੀਂ।
ਆਹ ਵੇ ਗਲਾਸ ਜੇ ਤੇਰੇ ਬਣੇ, ਇਹਦੇ ਚ ਮਾੜਾ ਜਿਹਾ ਥੋਲ ਪਾ ਲਾ ਕੁਛ ਮਿੱਟੀ ਮੁੱਟੀ ਤੇ ਇਹਦੇ ਚ ਧੂਫ ਲਾ ਦੀ।
ਹਾਂ ਹਾਂ ਪਾ। ਹਾਏ ਓ ਰੱਬਾ ਏ ਬੀਬੀ, ਤੂੰ ਨਾ ਜਮਾ ਹੀ ਬਸ ਉਹ ਕਰ ਦਿੰਦਾ।
ਆਪ ਸਵਾਦ ਲੱਗਿਆ ਹੈ ਨਹੀਂ, ਆਇਆ ਲੈ ਖਾਲੀ ਹੈ।
ਇਹ ਤਾਂ ਬੀਬੀ ਉਹ ਚਾਹ ਪਾਣੀ ਰੱਖਣ ਨੂੰ ਆ ਗਲਾਸ ਇੱਥੇ।
ਤੇ ਦੋ ਆ, ਇੱਕ ਚ ਰੱਖ ਲਿਆ।
ਨਹੀਂ, ਫਿਰ ਦੋ ਹੁੰਦੇ ਨਾ, ਇੱਕ ਥਰਮੋਸ਼ ਰੱਖ ਲਈਦੀ ਆ, ਇੱਕ ਥਰਮੋਸ਼ ਰੱਖ ਲਈਦੀ ਆ। ਤੇ ਇਹ ਥੋੜਾ ਧੂਫ ਲਾਉਣ ਨੂੰ ਬੀਬੀ, ਧੂਫ ਨਹੀਂ ਇੱਥੇ ਅਲਾਉਡ ਆ ਏਦਾਂ। ਉਹ ਪਰਫਿਊਮ ਮਾਰ ਲਓ, ਸੈਂਟ ਮਾਰ ਲਓ, ਕੋਈ ਹੋਰ ਉਹ ਬੁਲਾ ਲਓ।
ਤੇ ਪੁੱਤ ਆਪਣੀ ਭੋਲੀ ਮਾਤਾ ਤੇ ਹੱਸਦਾ ਵੀ ਹੈ। ਤੇ ਬਾਅਦ ਤੇ ਮਾਤਾ ਕਹਿੰਦੀ ਤੂੰ ਗੱਡੀ 'ਚ ਤਾਂ ਮੇਰੇ ਨਾਲ ਬਹਿ ਜਾਂਦਾ, ਤੂੰ ਇੱਥੇ ਵੀ ਮੇਰੇ ਨਾਲ ਬਹਿ ਜਾ, ਇੱਕ ਦਿਨ 'ਚ ਸਿੱਖ ਕੇ ਆਜੂ ਤੇ ਤੇਰੀ ਨਾਲ ਹੈਲਪ ਵੀ ਕਰਾ ਦਿਆ ਕਰੂੰ, ਜਾਚ ਸਿੱਖਣ ਤੋਂ ਬਾਅਦ, ਡਰਾਈਵਿੰਗ ਸਿੱਖਣ ਤੋਂ ਬਾਅਦ।
ਗੁਰਪ੍ਰੀਤ ਤੂੰ ਆਇਆ ਮੇਰੇ ਬਰੋਬਰ ਬਹਿ ਜਾਣਾ ਤੇ ਮੈਨੂੰ ਫੜਾ ਦੇ ਸਟੇਰਨ, ਤੂੰ ਮੰਨ ਜਾ ਮੈਂ ਇੱਕ ਦਿਹਾੜੀ ਚ ਸਿੱਖ ਕੇ ਆ ਜਾਊਂ ਤੇ ਮੈਂ ਤੇਰਾ ਅੱਧੀ ਹੈਲਪ ਕਰਾ ਦਿਆ ਕਰੂੰ ਨਾਲ ਅੱਧੀ ਵਾਰ ਚਲਾ ਦਿਆ।
ਹਾਂ।